ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆਂ sandhu badarpuria dairy farming ਦੇ ਵਿੱਚ। ਆਸ ਕਰਦੇ ਆਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਤੇ ਸੱਜਣੋ, ਪਹੁੰਚ ਗਏ ਆ ਪਿੰਡ ਬਹਿੜਵਾਲ, ਭੋਲੇ ਮੜੀਆਂ ਲਾਈ ਜਾਈ। ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਇਹਨੂੰ ਆ ਗਈ ਪੱਟੀ। ਭੋਲੇ ਕੋਲ ਆਏ ਆ, ਦੋ ਵਹਿੜਾਂ ਸੂਈਆਂ ਸਵਾਈਆਂ ਵਿਖਾਉਣ ਲੱਗੇ ਤੁਹਾਨੂੰ ਸੱਜਣੋ, ਬਿਲਕੁਲ ਗਿੱਲੇ ਨਾੜੂ, ਤਾਜ਼ੀਆਂ, ਕੋਈ ਕੱਲ ਪਰਸੋਂ ਦੀਆਂ ਸੂਈਆਂ, 20-20 ਪਲੱਸ ਵਾਲੀਆਂ ਜੇ ਸੱਜਣੋ, 20-20 ਕਿਲੋ ਵਾਲੀਆਂ ਵਹਿੜਾਂ ਜੇ, ਵਹਿੜਾਂ ਜੇ, ਗਾਵਾਂ ਨਹੀਂ ਜੇ, ਇਹ ਖਿਆਲ ਕਰਿਓ। ਤੇ ਇੱਕ ਆ ਮੀਣੀ ਝੋਟੀ, ਕਿਆ ਬਾਤ ਏ, ਪਹਿਲਾ ਸੂਆ ਸੂਈ ਆ ਤੇ ਜਿਸ ਤਰ੍ਹਾਂ ਮਰਜ਼ੀ ਭੋਲਿਆ ਥੱਲੇ ਬਹਿ ਕੇ ਕਰਾਂ ਵਿਖਾ ਦੇ ਭੈਣ ਭਰਾਵਾਂ ਨੂੰ, ਤੋਹਫਾ ਹੀ ਆ।
ਇਦਾਂ ਹੀ ਬਹਿ ਜਾ ਸੰਧੂ ਸਾਹਿਬ।
ਲੱਤ ਨਹੀਂ ਪੁੱਟਦੀ, ਜਿੰਨੇ ਮਰਜ਼ੀ ਧਾਰਾਂ ਜਿੰਨੀ ਮਰਜ਼ੀ ਬਹਿ ਜਾਓ। ਕਰਮਾਂ ਵਾਲੀ ਆਂਦੀ ਆ ਜਾਓ ਆ ਜਾਓ, ਤੇ ਦੂਜੀਆਂ ਕਹਿੰਦੀਆਂ ਪਹਿਲਾਂ ਕਈ ਕਹਿੰਦੀਆਂ ਚੱਲ ਜਾਓ ਚੱਲ ਜਾਓ, ਅਸੀਂ ਨਹੀਂ ਚੋਣਾ, ਹਨਾ।
ਠੰਡੀ ਸੀਲ ਸਲਾਹ। ਹਾਂਜੀ।
ਠੀਕ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲੈਣ ਵਾਲੇ ਸੱਜਣ ਤੱਕਰ ਪਹੁੰਚਾ ਦਿਓ, ਕਿਸੇ ਦਾ ਵੀ ਫਾਇਦਾ ਜੇ ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਆ ਪਿੰਡ ਬਹਿੜਵਾਲ, ਕਰਦੇ ਆ ਗੱਲਬਾਤ ਬਾਈ ਭੋਲੇ ਨਾਲ। ਭੋਲੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ ਸੰਧੂ ਸਾਹਿਬ, ਠੀਕ ਐ, ਕਿਰਪਾ ਮਾਲਕ ਦੀ ਜੀ।
ਠੀਕ ਹੈ ਸਿੱਧਾ? ਚਲੋ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਕਿਰਪਾ ਚਾਹੀਦੀ ਹੈ। ਤੇ ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਉਹ ਰਾਖੀ ਕਰਦਾ ਹਰ ਇੱਕ ਦੀ, ਹੈ ਨਾ।
ਹਾਂਜੀ ਹਾਂਜੀ, ਮਹਾਰਾਜ ਕਰਦਾ ਜੀ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ।
ਬਸ ਬਸ ਇਸੇ ਤਰ੍ਹਾਂ ਹੀ ਕੰਮ ਚਲਾਈ ਰੱਖੇ।
ਹਾਂਜੀ,
ਤੇ ਅੱਜ ਫਿਰ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰੀਏ, ਹਨਾ।
ਤਿੰਨਾਂ ਪਸ਼ੂਆਂ ਸੰਧੂ ਸਾਹਿਬ। ਹਾਂਜੀ
ਫਾਰਮ ਆਪਾਂ ਸੰਧੂ ਡੇਅਰੀ ਫਾਰਮ ਤੋਂ ਇੱਥੋਂ ਵਿਖਾਉਣੇ ਆ, ਠੀਕ ਆ।
ਹਾਂਜੀ,
ਤੇ ਆਪਣਾ ਇੱਕ ਨਾ ਐਡਰੈਸ ਨੋਟ ਕਰਾ ਦੇ।
ਪਿੰਡ ਬਹਿੜਵਾਲ ਸੰਧੂ ਸਾਹਿਬ, ਅਲਗੋਂ ਕੋਠੀ ਦੇ ਨਾਲ ਹੀ, ਠੀਕ ਆ।
ਹਾਂ ਬਿਲਕੁਲ ਜੀ ਜੀ, ਠੀਕ ਆ।
ਤਹਿਸੀਲ ਆ ਗਈ ਪੱਟੀ, ਜ਼ਿਲ੍ਹਾ ਆ ਗਿਆ ਤਰਨਤਾਰਨ ਸਾਹਿਬ। ਹਾਂਜੀ, 90418 16903।
ਮੋਬਾਈਲ ਨੰਬਰ ਮੇਰੇ ਵੀਰ ਦਾ? ਹਾਂ ਠੀਕ ਆ। ਤੇ ਸ਼ੁਰੂਆਤ ਕਰੀਏ ਮੀਣੀ ਤੋਂ।
ਮੀਨੀ ਤੋਂ
ਮੀਣੀ ਕੀ ਕਹਿੰਦੀ ਆ? ਇਹ ਕਿਹੜਾ ਤੋਰ ਆ ਕਰਮ ਵਾਲੀ ਨੂੰ, ਮੂੰਹੋਂ ਬੋਲਦੀ ਆ।
ਖੁੱਲੀ ਜਾਂਦੇ ਸੰਧੂ ਸਾਹਿਬ। ਕਲਿੱਪ ਵੇਖ ਲੱਗਾ ਕੱਟੀ ਨੂੰ ਹੈ, ਬਿਲਕੁਲ ਨੀਲੀ, ਲਾਕੇ ਬੜੇ ਚੰਗੇ ਦੀ ਕੱਟੀ।
ਵਾਕਿਆ ਹੀ ਯਾਰ, ਨੀਲੀ ਨਾਲ ਨੀਲੀ, ਹਾਂ ਬਾਰਡਰ ਬਿਲਟ ਆਸਲ ਪੂਰੇ, ਬਾਰਡਰ ਬਿਲਟ ਸੱਜਣੋ, ਜਿਵੇਂ ਕਹਿ ਦਈਏ ਮੀਣੀ ਮੀਣੀ ਆ ਤੇ ਮੀਣੀ ਨੂੰ ਕੁਆਲਿਟੀ।
ਹਾਂਜੀ, ਅਸਲ ਪੂਰੇ ਆ। ਬਾਕੀ ਠੰਡੀ ਬੜੀ ਆ, ਠੰਡੀ ਬੜੀ, ਭਾਵੇਂ ਇਦਾਂ ਹੀ ਬਹਿ ਜਾ ਥੱਲੇ, ਕੁਛ ਨਹੀਂ ਕਹਿੰਦੀ।
ਅੱਛਾ ਵਾਹ, ਠੀਕ ਆ ਠੀਕ ਆ।
ਇੱਧਰ ਵੇਖ ਕੱਟੀ ਦਾ,
ਲੋ ਜੀ ਮੀਣੀ ਕੱਟੀ ਸੱਜਣੋ, ਨਿੱਕਾ ਨਿੱਕਾ ਕਲਿੱਪ ਲੱਗਾ ਤੇ ਲੇਵਾ ਲੂਆ ਵੇਖ ਸਕਦੇ ਜੇ, ਥਾਣ ਕਿਆ ਬਾਤ ਏ, ਕਿਉਂਕਿ ਪਿੱਠ ਪੂੜਾ ਬੜਾ ਮੀਣੀ ਦਾ ਚੰਗਾ ਲੱਗਾ ਜੀ।
ਬਿਲਕੁਲ ਨਗਰ ਚ ਅਗਰੀ ਚੱਡੇ ਦੀ। ਹਾਂਜੀ
ਤੇ ਮੀਣੀ ਭੋਲੇ ਇੱਕ ਨਾ ਮਾੜਿਆ ਬਹਿ ਕੇ ਦਿਖਾਈ, ਤਾਜੀ ਸੀ, ਤਿੰਨਾਂ ਚਾਰਾਂ ਦਿਨਾਂ ਦੀ ਉਹ ਪੰਜਾਂ ਦੀ ਉਹ ਨਾ ਭੋਲੇ
ਹਾਂਜੀ ਸੰਧੂ, ਬਾਕੀ ਸੰਧੂ ਸਾਹਿਬ ਭਾਵੇਂ ਬੱਚਾ ਛੱਡ ਲਾ ਥੱਲੇ, ਭਾਵੇਂ ਇਤਨਾ ਹੀ ਬਹਿ ਜਾ, ਕੁਛ ਨਹੀਂ ਕਹਿੰਦੀ।
ਆਹ ਐਡੀ ਠੰਡੀ ਮਿੱਠੀ ਆ ਭੋਲਿਆ, ਚੀਜ਼ਾਂ ਨਹੀਂ ਲੱਭਦੀਆਂ ਓਏ।
ਹਾਂਜੀ,
ਹੈਂ, ਵਾਕਿਆ ਯਾਰ ਸਿਰਾ ਹੀ ਇਹ ਚੀਜ਼ ਲੱਗੀ ਕਰਾਂ, ਜੀਂਦੀ ਰਵੇ।
ਫੇਰ ਜੀ ਇਹ ਦੋ ਦੀ ਮੋਟਰ ਵਰਗੀ ਨਾ ਆਵੇ ਤੇ ਫੇਰ ਨਹੀਂ ਤਾਂ ਪਹਿਲਾਂ ਕੱਟੀਆਂ ਲਾਗੇ ਨਹੀਂ ਲੱਗਣ ਦਿੰਦੀਆਂ।
ਚੱਲ ਠੀਕ ਆ ਹਨਾ। ਨਹੀਂ ਵਾਕਿਆ ਯਾਰ ਚੀਜ਼ ਤੋਹਫਾ ਹੀ ਆ।
ਹਾਂਜੀ
ਤੇ ਦੁੱਧ ਹੋਊਗਾ 9 ਕਿਲੋ, 8-9 ਕਿਲੋ ਦਾ,
ਸੰਧੂ ਸਾਹਿਬ, ਦੁੱਧ ਭਾਵੇਂ 10 ਕਿਲੋ ਹੀ ਹੋਵੇ, ਬਾਕੀ 9 ਕਿਲੋ ਪੱਕਾ ਕਰਕੇ ਲੈਣ ਜਿਹੜੇ ਵੀ ਭਰਾ ਨੇ ਲੈਣੀ ਆ।
9 ਕਿਲੋ ਕਿੱਲੇ ਆ, 9 ਕਿਲੋ। ਬਸ ਕਰ ਭੋਲੇ, ਨਾ ਵਗਾ ਕਰਮਾ ਨੀਰ। ਤੇ ਥਾਣ ਇਕਰਾ ਲਾ ਕੇ ਦਿਖਾ ਦੀ ਮੇਰਾ ਵੀਰ, ਲਾਈ। ਕਿਆ ਬਾਤ ਯਾਰ, ਲੇਵਾ ਬਹੁਤ ਸੋਹਣਾ, ਗੁਲਾਬੀ ਲੇਵਾ ਲੱਗੇ, ਗੁਲਾਬੀ ਐ ਇਹਨੂੰ ਕਹਿੰਦੇ ਜੇ ਨੋਕ ਵਾਲਾ ਸੱਜਣੋ ਥਾਣ ਹੈਨਾ।
ਹਾਂਜੀ, ਨੋਕ ਵਾਲਾ ਥਾਣ,
ਤੇ ਸਫਾਈਆਂ ਕੱਟੀ ਨੂੰ ਹੀ ਲੱਗੀਆਂ ਜੇ।
ਫਿਰ ਚਵਾਈ ਲੱਗੀ ਕਿਤੇ ਇੱਕ ਨੰਬਰ ਦੀ।
ਵਾਹ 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 ਵਾਹ, ਕਿਆ ਬਾਤ। ਇੱਕੋ ਜਿਹੇ ਅਗਲੇ ਨਾਲ ਅਗਲਾ ਕਲਿੱਪ ਦਿਖਾ ਦੇ ਤੇ ਨਾਲ ਮੀਨ ਮੂਨ ਨੀਲੀ ਆ ਗਿਆ ਨਾ, ਦੋਵੇਂ ਬਿੱਲੀਆਂ ਮਣਕੀਆਂ ਅੱਖਾਂ।
ਹਾਂਜੀ ਵੇਖੋ ਸੰਧੂ ਸਾਹਿਬ, ਨੀਲੀ ਆ ਗਈ। ਹਾਂਜੀ,
ਠੀਕ ਆ, ਦੋਵਾਂ ਜੀ ਹੈਗਾ ਸੱਜਣੋ ਤੇ ਨੀਲੀ ਦੇ ਨਾਲ ਆ ਗਈ।
ਮੂੰਹ ਚੌਗੀ ਜਲੇ ਚਾਰ ਦੰਦ।
ਚਾਰ ਦੰਦ ਛਿੱਗੀ ਹੋਣ ਡਈ ਆ ਹਨਾ।
ਹਾਂਜੀ
ਭੋਲੇ ਰੇਟ
ਸੰਧੂ ਸਾਹਿਬ, ਕੱਟੀ ਤੇ ਲੱਖ ਦੀ ਆ, ਵੇਚਦੇ ਆ,
ਵੇਖਦੀ ਹਨਾ, ਜਿਵੇਂ ਮੰਡੀਆਂ ਮੁੰਡੀਆਂ ਦੇ ਬਾਜ਼ਾਰ ਬਾਹਰ ਵੇਖੀ ਦੇ ਹੁਣ।
ਬਾਹਰ ਵੇਖੀਦੇ ਆ, ਬਾਕੀ ਜੋ ਮਾਨ ਕਰਾਉਣਾ ਕਰਾ ਲਓ।
ਹਾਂ ਤੂੰ ਹੀ ਕਰਦੇ ਮੇਰਾ ਭਰਾ 95 ਦੀ ਜਾਇਜ਼ ਹੈ ਯਾਰ।
95 ਦੀ ਦੇ ਦੀ ਆ। ਹਾਂਜੀ
ਪਰ ਇੱਕ ਗੱਲ ਆ, ਥੋੜਾ ਹੋਰ ਜਾਇਜ਼ ਕਰ ਦਈਏ, ਧੁੰਦ ਧੁੰਦ ਠੰਡ ਠੁੰਡ ਭੈਣ ਭਰਾਵਾਂ ਨੂੰ ਜਿਹੜੇ ਪੈਸੇ ਪਾਉਣ ਤੇ ਕੱਟੀ
ਹਾਂ, 93 ਦੀ ਹਾਂ ਨਾ ਹੋ ਗਈ ਸੰਧੂ ਸਾਹਿਬ, ਧੱਕਾ ਹੀ ਨਾ।
ਹੋਰ ਯਾਰ ਛੱਡ ਦੇ ਯਾਰ, ਜਾਣ ਦੇ ਕੋਈ ਨਹੀਂ ਦਾ ਹੈਗੀ ਸੋਹਣੀ ਆ, ਨਹੀਂ ਦਿੰਦਾ ਵਾਕਿਆ।
ਕੱਟੀ ਬਹੁਤੀ ਸੁਥਰੀ ਆ ਤੇ ਨਹੀਂ ਦਿੰਦਾ ਕੋਈ ਸੰਧੂ ਸਾਹਿਬ ਬਾਹਰ। 92 ਦੀ ਹੋ ਗਈ ਹਾਂ ਨਾ, ਇਹ ਚੋਂ ਛੋੜ ਹੀ ਹੋਣੀ ਆ।
ਹਾਂ ਵਾਹ ਯਾਰ, ਲਾਈ ਲਾ ਕੇ ਦਿਖਾਈ, ਐ ਨੂੰ ਕਰੀ ਐ ਨੂੰ। ਵਾਹ ਯਾਰ ਵਾਹ।
ਇਹ ਥੋੜਾ ਕੋਈ ਸਾਈਡ ਰੱਖੂਗੀ ਜਾਂ ਕੋਈ ਕਰੂਗੀ, ਜੇ ਚੋਇਆਂ ਨੁੱਚੜ ਕੇ ਐ ਰੋਕਣਾ ਹੋ ਜੂ ਤਾਂ ਕਹੀਂ।
ਹਾਂ ਥੱਲੇ ਬਹਿ ਕੇ ਦਿਖਾ ਕਰਾਂ ਮੇਰੇ ਭੈਣ ਭਰਾਵਾਂ ਨੂੰ, ਖਿੱਚ ਕੇ ਆਪਣੀ ਵੱਲ ਨੂੰ ਨਾ ਦਿਖਾ। ਵਾਹ ਯਾਰ ਭੋਲਿਆ ਵਾਹ, ਚੀਜ਼ ਸਿਰਾ ਹੀ ਲਿਆਂਦੀ ਯਾਰ
ਐ ਚਵਾਈ ਲੱਗੀ ਐ ਜੋ ਜੇ ਮੋਟਰ ਵਾਂਗੂ ਨਾ ਕੱਟੀ ਬਰੇ ਤੇ ਫੇਰ ਆਖੀ
ਵਾਕਈ ਆ। ਛੱਡ ਦੇ ਤੋਹਫਾ ਹੀ ਆ। ਠੀਕ ਆ, 92 ਦੀ।
ਤੋਹਫਾ ਹੀ ਆ।
ਇਹ ਕਾ ਲੈਂਦੀ ਜਰਸੀ।
ਜਰਸੀ
ਵਾਹ, ਇਹ ਵੀ ਤਾਜੀ ਸੂਈ ਹਨਾ, ਨਾੜੂ ਬੱਚੇ ਦਾ ਨਾਲ।
ਤਾਜੀ ਸੂਈ ਸੰਧੂ ਸਾਹਿਬ, ਤੀਜਾ ਚੌਥਾ ਦਿਨ ਹੋਇਆ ਸੂਈ ਨੂੰ ਅਜੇ,
ਠੀਕ ਹੈ ਠੀਕ ਹੈ ਠੀਕ ਹੈ ਭੋਲੇ। ਸੂਆ ਦੂਜਾ ਤੋਰ ਦੇ ਮੇਰਾ ਭਰਾ।
ਸੂਆ ਦੂਜਾ।
ਬਾਕੀ ਸੱਜਣੋ ਲੇਵਾ ਵੇਖੋ, ਨਾੜਾਂ ਵੇਖੋ ਲੇਵੇ ਦੇ, ਉਹਨਾਂ ਹੀ ਅਗਲੀ ਸਾਈਡ ਨੂੰ ਹੋਊਗਾ, ਇਹ ਦੂਜੀ ਨਹੀਂ ਆ।
ਉੱਥੇ ਵੇਖ ਸੰਧੂ ਸਾਹਿਬ, ਪੰਜਾਬ ਵਾਲੀ ਜਰਸੀ ਆ ਕੋਈ ਏਡੀ ਇਹ ਨਹੀਂ ਨਿੱਕੀ ਜੀ ਕਤੂਰੀ ਜਰਸੀ ਨਹੀਂ ਗੀ,
ਆ ਵਾਕਈ ਯਾਰ ਲਓ ਸੱਜਣੋ
ਮੇਰੇ ਮੋਢੇ ਤੱਕ ਆਉਂਦੀ ਆ ਕਿ ਨਹੀਂ? ਵੇਖ
ਆਉਂਦੀ ਵਾਕਈ ਯਾਰ, ਮੋਢੇ ਤੇ ਵੱਡੀ ਆ ਵੈੜ, ਛੋਟੀ ਨਹੀਂ ਆ। ਲਾਇਆ ਮੇਰਾ ਭਰਾ ਲਾਇਆ, ਵਾਕਈ ਚੀਜ਼ ਤੋਹਫੇ ਹੀ ਕੱਢ ਮਾਰਿਆ ਬੱਚੇ ਨੂੰ ਕਰਦੀ ਹਨਾ।
ਬੱਚੇ ਦਾ ਕਰਕੇ ਥੋੜਾ ਕਾਹਲੀ ਪੈਂਦੀ ਗਾਂ, ਇੱਕ ਕੈਮਰੇ ਤੋਂ ਡਰਦੀ ਆ,
ਠੀਕ, ਨਾਲੇ ਤਾਜ਼ੀਆਂ ਸੂਈਆਂ ਵੀਰ, ਬੱਚੇ ਨੇ ਜਾਣਾ ਹੀ ਆ, ਬੱਚੇ ਦਾ ਅਕਸਰ ਕਰਨਾ ਹੀ ਆ ਹਨਾ।
ਬੱਚੇ ਨਾਲ ਜਾਣਾ ਹੀ ਆ। ਬਾਕੀ ਕੋਈ ਲਿੱਸੀ ਮਾੜੀ ਨਹੀਂ ਆ।
ਬਿਲਕੁਲ ਬੰਦ ਏ। ਲਓ ਜੀ ਸੱਜਣੋ, ਕੋਈ ਗੱਲ ਨਹੀਂ, ਰਹਿਣ ਦੇ, ਰਹਿਣ ਦੇ ਪਈ, ਰਹਿਣ ਦੇ।
ਅੰਕਲ ਆ ਵੀ ਲਾ ਕੇ ਵਿਖਾ ਦਿੰਨੇ ਆ।
ਠੰਡ ਆ, ਨਿੱਘੀ ਹੋਈ ਉੱਤੇ ਪਈ ਆ, ਭੈਣ ਭਰਾਵਾਂ ਨੂੰ ਪਤਾ ਲੱਗਦਾ ਹੀ ਆ।
ਲੇਵਾ ਵਿਖਾ ਬੱਚੀ ਦਾ ਤੂੰ।
ਲਿੱਸੇ ਡੰਗਰ ਦਾ ਤਾਂ ਦੂਰੋਂ ਪਤਾ ਲੱਗਦਾ ਲਿੱਸਾ ਤੇ ਰਾਜੀ ਹੈ।
ਹਾਂ
ਤੇ
ਸੰਧੂ ਸਾਹਿਬ, 17-18 ਕਿਲੋ ਹਾਜ਼ਰ ਬੌਲਾ ਆਊ ਗਾਂ ਥੱਲੇ ਪੱਕਾ,
ਅੱਛਾ 17 ਕਿਲੋ ਹੈ,
17 ਕਿਲੋ ਨੈਟ ਬੌਲਾ ਆਊ ਗਾਂ ਥੱਲੇ।
20 22 ਇਹਨੇ ਹੱਸ ਕੇ ਕਰ ਜਾਣਾ,
ਸੰਧੂ ਸਾਹਿਬ 20 ਤੋਂ ਟਾਪ ਕਰੂਗੀ। ਬਾਕੀ ਕੋਈ ਵੀ ਭਰਾ 20 ਮੰਨ ਕੇ ਤੇ ਰਮਾਨ ਨਾਲ ਲੈ ਜਾਣਾ।
20 ਕਰੂਗੀ ਹਨਾ ਹੱਸ ਕੇ।
ਬਾਕੀ ਸ਼ਾਈਨਿੰਗ ਸ਼ੂਨਿੰਗ ਚੰਗੀ ਆ, ਕੁਆਲਿਟੀ ਚੰਗੀ ਹੈ।
ਵੇਖ ਕੁਆਲਿਟੀ ਚੰਗੀ ਆ।
ਲੇਵਾ ਵੇਖ ਕਿੱਥੇ ਲਾਈ ਫਿਰਦੀ ਆ, ਜਗਾੜ ਚੰਗਾ।
ਇਹ ਭਾਵੇਂ ਫਿਰ ਠੰਡੀ ਆ, ਉਤਰਾ ਇਦਾਂ ਕਾਹਲੀ ਪੈਂਦੀ, ਮੈਂ ਡਰਦੀ ਕੈਮਰੇ ਤੋਂ, ਬਾਕੀ ਭਾਵੇਂ ਵੰਗਾ ਬਣਾ ਲਾਈ, ਐਦਾਂ ਹੀ ਬਹਿ ਜੀ ਥੱਲੇ।
ਠੀਕ ਆ, ਚਵਾਈ ਕਰੋ, ਬਿਲਕੁਲ ਚਵਾਈ ਕਰੋ। ਬੱਚਾ ਲਾ ਕੇ ਸੱਜਣੋ, ਬੱਚਾ ਵੀ ਗਿੱਲਾ ਨਾੜੂ ਆ, ਚਵਾਈ ਕਰੋ।
ਲਵਾਵਾ
ਬੌਲਾ ਗਿਣ ਲਓ, ਕੱਚਾ ਦੁੱਧ ਗਿਣ ਲਓ, ਸੂਈ ਨੂੰ 3-4 ਦਿਨਾਂ ਦਾ ਬੱਚਾ ਤੁਹਾਡੇ ਸਾਹਮਣੇ ਹੀ ਆ।
ਕਿੱਦਾਂ
ਦੁੱਧ ਹੈਗਾ 17 ਕਿਲੋ। ਠੀਕ ਹੈ ਜੀ। ਤੇ ਅੱਗੇ ਆ ਗਈ ਬਲੈਕ। ਵਾਹ ਯਾਰ, ਇਹ ਵੀ ਤੋਹਫਾ ਹੀ ਆ ਬੋਦੀ ਵਾਲੀ।
ਬਲੈਕ ਬੋਦੀ ਵਾਲੀ
ਬੋਦੀ ਬੂਦੀ ਦਿਖਾ ਕਰਾਂ ਖੋਲ ਕੇ ਹੈ, ਦਿਖਾ।
ਜਰਸੀਆਂ ਸਾਰੇ ਹੀ ਲਿਆਉਂਦੇ ਆ, ਬਾਕੀ ਇਹ ਨਹੀਂ ਆ ਬੰਦੇ ਦੇ ਸਿਰ ਸਿਰ ਜਿਹੜੀਆਂ ਕੋਈ ਲਿਆਉਂਦਾ ਏ।
ਹਾਂ, ਵਾਕਈ ਜਵਾਨ ਆ ਯਾਰ।
ਇੱਧਰ
ਮਗਰ ਵੱਛੀ ਹਨਾ, ਵੱਛੀ HF ਚ ਆ ਗਈ।
ਉਹ ਮਗਰ ਬੱਚੀ ਬਹੁਤੀ ਟੌਪ ਦੀ ਦਿੱਤੀ ਬਗਾਨੇ ਦੇ।
ਥਣ ਬੜਾ ਸੋਹਣਾ ਲੱਗਾ ਭੋਲਿਆ ਨੂੰ,
ਹਾਂਜੀ, ਥਣ ਤੇ ਲੱਗਾ ਕੀ ਇਹਨਾਂ ਦੇ ਨੋਕ ਵਾਲਾ ਥਣ।
ਨੋਕ ਵਾਲਾ ਆਂਦੇ ਹੈ, ਲੇਵਾ ਫਾੜੀ ਵਾਲਾ।
ਹਾਂਜੀ
ਠੀਕ ਹੈ ਮੇਰਾ ਭਰਾ, ਬਾਅਦ ਚੁੱਕ ਲਈ, ਹੁਣ ਲੈ ਆ, ਲਾਇਆ ਭੋਲੇ ਲਾਇਆ। ਬਲੈਕ ਕਲਰ ਦੀ ਆ ਗਈ ਹੈ, ਸੋਹਣੀ ਆ ਵੈੜ ਤੇਰੀ, ਜਿੰਦੀ ਰਵੇ ਭਰਾ।
ਬਲੈਕ ਕਲਰ ਜੰਮੀ ਪਲੀ ਆ, ਇਹ ਨਹੀਂ ਨਿੱਕੀ ਜਿਹੀ ਹੋਊਗੀ ਦਰਵੇਹ ਬੂਥੀ ਵਿਖਾ ਵੱਛੀ ਦੀ।
ਓਕੇ, ਹਾਂ ਰਾਜੀ ਆ, ਜਵਾਨ ਬੜੀ ਯਾਰ। ਲਓ ਜੀ, ਤੇ ਇਹਦੇ ਕੋਲ ਬੌਲਾ ਭੋਲੇ ਕਿੰਨਾ ਗਾ?
ਸੰਧੂ ਸਾਹਿਬ ਇਹ ਕੱਲ ਦੀ ਸੂਈ ਆ, 15 14 15 ਕਿਲੋ ਬੌਲਾ ਨੈਟ ਹੋਊ ਹੁਣ, 15 ਪੱਕਾ ਹੋਊਗਾ।
ਹਾਂ, 15 ਹੀ ਹੋਊਗਾ ਹਨਾ। ਹਾਂ, ਲਾ ਦੇ ਇਹਨੂੰ, ਵੱਛੀ ਮਗਰ ਆ ਗਈ ਨਾ। ਵੱਛੀ ਸੱਜਣੋ ਵੇਖ ਲਓ ਕਿੱਡੀ ਜੰਮੀ ਪਲੀ ਵੱਛੀ ਆ।
ਵੱਛੀ ਵੇਖ ਤੂੰ, ਵੱਛੀ ਦਾ ਬੂਥੀ ਵਿਖਾ ਦੂੰ ਕਿੱਦਾਂ ਦੀ ਆ।
ਹਾਂ, ਇਹਨੂੰ ਲਾਈ ਗਾਂ ਨੂੰ, ਲਾਈ ਮੇਰੇ ਭਰਾ। ਲਓ ਜੀ ਲਓ, ਲੇਵਾ ਸੱਜਣੋ ਵੇਖੋ, ਵੈੜ ਵੈੜ ਆਂਦੀ, ਮੈਨੂੰ ਲੇਵਾ ਲੱਗਾ ਹੈ। ਬੋਲਿਆ ਥੱਲੇ ਬਹਿ ਜਾ ਕਰਾਂ। ਵਾਹ ਵਾਹ, ਕਿਆ ਬਾਤ ਸੱਜਣੋ, ਥੱਲੇ ਵੀ ਬਹਿ ਕੇ ਕਿਆ ਵਾਹ, ਏਡੀਆਂ ਸੀਲ ਕਰਮ ਵਾਲੀਆਂ। ਬਾਸ ਕਰ ਭੋਲਿਆ, ਬਾਸ ਕਰ ਨਾ ਭਰਾ, ਮੈਨੂੰ ਪਤਾ ਚਿੱਤ ਤੇ ਤੇਰਾ ਕਰਦਾ ਚੋਈ ਜਾਈਏ, ਚਵਾਈ ਚੰਗੀ ਆ, ਪਰ ਨੀਰ ਥੱਲੇ ਨਾ ਡੁੱਲ ਗਏ ਹੈ। ਬਸ ਕਰ, ਜਿਉਂਦੀ ਰਵੇ। ਥਾਂ ਦਿਖਾਈਏ ਨੇੜ ਤੋਂ। ਲਓ ਜੀ, ਲਓ ਸੱਜਣੋ, ਇੱਕੋ ਜਿਹੇ ਅਗਲੇ ਨਾਲ ਅਗਲਾ ਸਾਂਝੇ, ਪਿਛਲੇ ਨਾਲ ਪਿਛਲਾ ਮੈਚ ਕਰਦਾ, ਫੁਲਕਾਰੀ ਰੋਕ ਕਰਦੇ। ਤੇ ਰੇਟ ਕੀ ਜਾਂਦਾ ਭਰਾ?
ਸੰਧੂ ਸਾਹਿਬ ਵੱਛੀ ਦੇ 90,000 ਦੀ ਵਿਕਣ ਵਾਲੀ,
ਵਿਕਦੀ ਆ ਅੱਜ ਆਫਰਾਂ ਹੀ ਕਰ ਦਈਏ
ਠੀਕ ਆ, 75 ਦੀ ਹਾਂ ਨਾ ਦੇ ਦਾਂਗੇ।
75 ਦੀ, ਹੋਰ ਛੱਡ ਦੇ
ਆ ਜਾਂ ਹੋਰ ਦੋ ਛੱਡ ਦਿੰਨੇ ਆ, 73 ਦੀ ਹੋ ਗਈ, 73 ਦੀ ਹੋ ਗਈ।
74 ਹੈ, 73 ਦੀ, ਹੋਰ 500 ਛੱਡ ਦੇ
ਆ ਕੋਈ ਛੋਟ ਛਾਟ ਕਰ ਦਾਂਗੇ, ਮਾਣ ਕਰ ਦਾਂਗੇ ਕੋਈ ਵੀਰ ਆਊਗਾ।
75.5।
ਸਾਢੇ 72 ਦੀ ਹੋ ਗਈ, ਜਾਂ ਕਹਿਤਾ ਤੂੰ ਤੇ ਸਾਢੇ 72 ਦੀ ਹੋ ਗਈ, ਪੂਰੇ 72 ਦੀ ਹੋ ਗਈ ਜਾ।
ਠੀਕ ਆ, 72 ਦੀ, ਠੀਕ ਆ।
ਆ ਇਹ ਚੋਂ ਛੋੜ ਹੀ ਹੋਣੀ ਬਸ।
ਛੋੜ ਹੀ ਹੋਣੀ ਆ ਸੱਜਣੋ, 72,000 ਦੀ ਵੱਛੀ ਮਿਲ ਜੂ। ਠੀਕ ਆ, ਖਰੀਦਦਾਰੀ ਕਰਿਓ, ਪਿੰਡ ਬਹਿੜਵਾਲ ਪਹੁੰਚ ਕੇ।
ਬਾਕੀ 20 ਕਿਲੋ ਵਾਲੀ ਜਰਸੀ ਆ।
20-20 ਕਿਲੋ ਵਾਲੀਆਂ ਵਹਿੜਾਂ, ਮੈਂ ਚੱਲ 12 ਕੁ ਕਿਲੋ ਪਹਿਲਾ ਸੂਆ, 10-12 ਕਿਲੋ ਆਮ ਦੇ ਦਿੰਦੀਆਂ।
ਹਾਂਜੀ ਸੰਧੂ ਸਾਹਿਬ 12 ਕਿਲੋ ਨੈਟ ਤੋਂ ਦਊਗੀ ਵਿੱਚ ਕੱਟੀ, ਜਿੱਡੀ ਚਵਾਈ ਲੱਗੀ ਆ, ਜਿੱਡੀ ਜਿੱਡੀ ਕੱਟੀ ਨੂੰ ਨਖਰਾ ਲੱਗਾ ਏ।
ਠੀਕ ਠੀਕ ਆ ਜੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ।